ਸੋ ਦੋਸਤੋ, ਤੁਸੀਂ ਕੀ ਸੋਚਦੇ ਹੋ ਕਿ 2 ਸਾਲ ਬਾਅਦ ਤੁਹਾਡੇ ਕੋਲ ਖਾਤੇ 'ਚ ਰੁਪਈਏ 500 ਰਹਿ ਗਏ, ਡਾਲਰ ਜਾਂ ਯੂਰੋ ਰਹਿ ਗਏ, ਠੀਕ ਆ? ਤੁਹਾਨੂੰ ਧੜਕਣ ਤੇਜ਼ ਹੋਊਗੀ ਨਾ ਯਾਰ, ਅੱਗੇ ਕੀ ਕਰਨਾ, ਅੱਗੇ ਕੀ ਦੇਖਣਾ? ਹੁਣ ਤੁਸੀਂ ਆਈਫੋਨ ਖਰੀਦਿਆ, ਤੁਸੀਂ smartwatch ਖਰੀਦੀ, ਤੁਸੀਂ ਲੈਪਟੌਪ ਖਰੀਦ ਲਿਆ, ਤੁਸੀਂ ਟੈਬਲੇਟ ਖਰੀਦਿਆ, ਠੀਕ ਆ? ਤੁਸੀਂ ਇਹ ਚਾਰ ਗੈਜਟ ਮੇਜਰ ਖਰੀਦੇ ਹੋਏ ਆ। ਤੁਹਾਡੀ ਮਹੀਨੇ ਦੀ ਕਿਸ਼ਤ ਬਣਦੀ ਵੀ ਤਕਰੀਬਨ 100-200 ਯੂਰੋ। ਹੁਣ ਤੁਸੀਂ ਕੀ ਸੋਚੋਗੇ ਕਿ ਯਾਰ ਤੁਹਾਡੀ ਨੌਕਰੀ ਚੱਲ ਗਈ, ਤੁਹਾਡੇ ਕੋਲ ਬੈਕਅਪ 'ਚ ਸਿਰਫ $500 ਜਾਂ 500 ਯੂਰੋ ਬਚੇ ਆ, ਤੁਸੀਂ ਕੀ ਸੋਚੋਗੇ ਹੁਣ? ਤੁਹਾਡੀ ਧੜਕਣ ਤੇਜ਼ ਹੋਊਗੀ, ਡਿਪਰੈਸ਼ਨ ਆਊਗਾ? ਸੇਮ ਇਹੀ ਹੋ ਰਿਹਾ ਜਰਮਨ ਦੇ ਵਿੱਚ ਰਹਿੰਦੇ ਕੁਝ ਬੱਚਿਆਂ ਨਾਲ, ਜਿਨ੍ਹਾਂ ਨੇ ਮੇਰੇ ਨਾਲ ਡਿਸਕਸ਼ਨ ਕੀਤੀ ਆ। ਸੋ ਅੱਜ ਦੀ ਵੀਡੀਓ 'ਚ ਮੈਂ ਤੁਹਾਡੇ ਵਾਸਤੇ ਇੱਕ ਸਪੈਸ਼ਲ ਵਰਡ ਲੈ ਕੇ ਆਇਆ ਹਾਂ, ਜਿਹਨੂੰ ਆਪਾਂ ਕਹਿੰਦੇ depreciation. ਜੇ ਤੁਹਾਡੇ ਦਿਮਾਗ 'ਚ ਇਹ ਵਰਡ ਫਿਕਸ ਹੋ ਗਿਆ ਨਾ, ਤੁਸੀਂ ਫਿਊਚਰ 'ਚ ਅਮੀਰ ਬਣ ਸਕਦੇ ਹੋ। ਤੁਹਾਡੇ ਕੋਲ ਕੋਠੀ ਹੋਊਗੀ, ਤੁਹਾਡੇ ਕੋਲ ਕਾਰ ਹੋਊਗੀ, ਤੁਹਾਡੇ ਕੋਲ ਬੈਕਅਪ ਹੋਊਗਾ ਤਗੜਾ। ਸਿਰਫ ਤੁਹਾਨੂੰ ਸਮਝਣ ਦੀ ਲੋੜ ਹੈ ਆਪਣਾ ਮਾਈਂਡ ਸੈਟ ਕਿ ਆਪਣਾ ਡਿਪਰੈਸ਼ਨ ਤੇ depreciation 'ਚ ਕੀ ਫਰਕ ਹੈਗਾ ਆ, ਠੀਕ ਹੈ ਜੀ। ਜੇ ਤੁਹਾਡੇ ਕੋਲ depreciation ਹੈਗੀ ਆ ਨਾ, ਤੁਹਾਨੂੰ depreciation ਦਾ ਮਤਲਬ ਪਤਾ ਲੱਗ ਗਿਆ, ਤੁਹਾਨੂੰ ਡਿਪਰੈਸ਼ਨ ਨਹੀਂ ਆਊਗਾ, ਠੀਕ ਹੈ। ਸੋ ਇਸ ਵੀਡੀਓ 'ਚ ਆਪਾਂ ਇਹੀ ਗੱਲਬਾਤ ਕਰਨੀ ਹੈ ਕਿ depreciation ਜਿਹੜੀ ਹੈਗੀ ਕੀ ਹੁੰਦੀ ਆ, ਆਪਣਾ ਮਾਈਂਡ ਸੈਟ ਕਿੱਦਾਂ ਕਰੀਏ, gadgets ਤੋਂ ਦੂਰ ਕਿਵੇਂ ਜਾਈਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome to my channel Gurman Marketing. So ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਜੀ ਇੱਕ ਸਪੈਸ਼ਲ ਵਰਡ ਦੀ, ਜਿਹਨੂੰ ਆਪਾਂ ਕਹਿੰਦੇ depreciation. ਜੇ ਤੁਸੀਂ ਇੰਟਰਨੈਸ਼ਨਲ ਸਟੂਡੈਂਟ ਹੈਗੇ ਹੋ ਨਾ, ਤੁਸੀਂ ਇੰਡੀਆ ਤੋਂ ਬਾਹਰ ਪੜ੍ਹਨ ਵਾਸਤੇ ਆਏ ਹੋ, ਇਹ ਵਰਡ ਯਾਦ ਕਰ ਲਓ, ਕਿਉਂਕਿ ਜੇ ਤੁਸੀਂ ਇਹ ਵਰਡ ਆਪਣੇ ਦਿਮਾਗ 'ਚ ਫਿੱਟ ਬਿਠਾ ਲਿਆ ਨਾ, ਤਕਰੀਬਨ ਅਗਲੇ 5 ਸਾਲਾਂ ਤੱਕ ਤੁਸੀਂ ਅਮੀਰ ਨਹੀਂ, ਤੁਸੀਂ ਕਰੋੜਪਤੀ ਬਣੋਗੇ, ਠੀਕ ਹੈ। ਤੁਹਾਡੇ ਕੋਲ ਫੰਡਸ ਹੋਣਗੇ, ਤੁਹਾਡੇ ਕੋਲ ਇੱਕ ਸਿਕਿਉਰਿਟੀ ਹੋਊਗੀ, ਤੁਹਾਡੇ ਕੋਲ ਬੈਕਅਪ ਹੋਊਗਾ ਬਹੁਤ ਵੱਡਾ ਜ਼ਿੰਦਗੀ 'ਚ, ਠੀਕ ਹੈ ਜੀ। Depreciation ਦਾ ਮਤਲਬ ਕੀ ਹੁੰਦਾ? Depreciation ਦਾ ਮਤਲਬ ਇਹ ਹੈਗਾ ਆ, ਐਗਜ਼ਾਮਪਲ ਦੇ ਤੌਰ ਤੇ ਇੱਕ ਡਿਵਾਈਸ ਆ, ਇਹਦੀ ਵੈਲਿਊ ਆਉਣ ਵਾਲੇ ਟਾਈਮ 'ਚ ਕੀ ਹੋਏਗੀ, ਇਹਦੀ ਵੈਲਿਊ ਘਟੇਗੀ ਜਾਂ ਵਧੇਗੀ। Depreciation ਦਾ ਮਤਲਬ ਹੁੰਦਾ ਵੈਲਿਊ ਡਾਊਨ ਆਣੀ, ਇੱਕ ਡਾਊਨਫਾਲ ਆਉਣਾ ਆਈਟਮ ਦੇ ਪ੍ਰਾਈਸ ਦੇ ਵਿੱਚ, ਠੀਕ ਹੈ ਜੀ। ਸੋ ਬਹੁਤਾ ਟਾਈਮ ਨਾ ਵੇਸਟ ਕਰਦੇ ਹੋਏ ਮੈਂ ਆਪਣੇ ਕੰਪਿਊਟਰ ਸਕਰੀਨ ਤੁਹਾਡੇ ਨਾਲ ਸ਼ੇਅਰ ਕਰੂੰਗਾ ਤਾਂ ਕਿ ਤੁਹਾਨੂੰ ਅੱਛੀ ਤਰ੍ਹਾਂ ਸਮਝ ਆਵੇ ਕਿ ਤੁਸੀਂ ਜੋ ਇਨਵੈਸਟਮੈਂਟ ਕਰਦੇ ਪਏ ਹੋ, ਤੁਹਾਨੂੰ ਕਿੰਨਾ ਵੱਡਾ ਘਾਟਾ ਸਹਿਣਾ ਪਏਗਾ ਲਾਈਫ ਦੇ ਵਿੱਚ, ਕਿੰਨਾ ਵੱਡਾ ਘਾਟਾ ਸਹਿ ਸਕਦੇ ਹੋ, ਠੀਕ ਹੈ। ਉਸ ਤੋਂ ਪਹਿਲੇ ਤੁਹਾਨੂੰ ਮੈਂ ਕੁਝ ਦਿਖਾਉਣਾ ਚਾਹੁੰਦਾ। ਆਹ ਦੇਖੋ, ਆਹ ਇੱਕ ਘੜੀ ਹੈ, ਠੀਕ ਹੈ। ਮੈਂ ਤੁਹਾਨੂੰ ਔਨ ਕਰਕੇ ਦਿਖਾ ਦਿੰਦਾ, ਆਹ ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ। ਬਿਲਕੁਲ ਸਿੰਪਲ ਘੜੀ ਆ, ਬਿਲਕੁਲ ਸਾਦੀ ਘੜੀ, ਠੀਕ ਹੈ। ਥੋੜ੍ਹਾ ਇਹਦੇ ਉੱਤੇ ਜ਼ੂਮ ਦੀ ਪ੍ਰੋਬਲਮ ਆਏਗੀ, ਇਸ ਕਰਕੇ ਤੁਸੀਂ ਚੰਗੀ ਤਰ੍ਹਾਂ ਨਹੀਂ ਦੇਖ ਪਾਓਗੇ। ਆਹ ਦੇਖੋ, ਬਿਲਕੁਲ ਸਾਦੀ ਘੜੀ ਹੈ। ਇਹਦੀ ਪ੍ਰਾਈਸ ਹੈਗੀ ਆ ਤਕਰੀਬਨ 28 ਯੂਰੋ, ਠੀਕ ਹੈ, ਵਿਦ ਇੰਟਰਸਟ 2 ਯੂਰੋ। ਮਤਲਬ ਕਿ ਇਹ ਕਿਸ਼ਤਾਂ 'ਤੇ ਖਰੀਦੀ ਹੋਈ ਆ ਇੱਕ ਸਾਲ ਵਾਸਤੇ। 28 ਯੂਰੋ ਦੀ ਘੜੀ ਹੈ ਟੋਟਲ ਇੰਟਰਸਟ ਪਾ ਕੇ, ਠੀਕ ਹੈ। ਡਿਜੀਟਲ ਘੜੀ ਹੈ, ਟਾਈਮ ਆ ਰਿਹਾ, ਠੀਕ ਹੈ। ਐਂਡਰੋਇਡ ਤੇ ਆਈਫੋਨ ਦੋਨਾਂ ਨਾਲ ਚੱਲਦੀ ਆ ਇਹ, ਦੋਨਾਂ ਦੇ ਉੱਤੇ ਇਹਦਾ ਡਾਟਾਬੇਸ ਸ਼ੋਅ ਹੁੰਦਾ ਆ, ਠੀਕ ਹੈ ਜੀ। ਤੇ ਇਹ ਘੜੀ ਨੂੰ ਖਰੀਦੇ ਹੋਏ ਹੋ ਗਏ ਮੈਨੂੰ ਤਕਰੀਬਨ 6 ਮੰਥ, ਅਪ ਟੂ 6 ਮੰਥ ਹੋ ਗਏ, ਠੀਕ ਹੈ। ਮਤਲਬ ਦੀ 50% ਪੇਮੈਂਟ ਕਰ ਚੁੱਕੇ ਹਾਂ, 50% ਪੇਮੈਂਟ ਕਰਨੀ ਹੈ। ਹੁਣ ਜੇ ਮੈਂ ਗੱਲ ਕਰਾਂ 28 ਯੂਰੋ, 28 ਯੂਰੋ ਮੈਨੂੰ ਨਹੀਂ ਚੁੱਭਦੇ ਯਾਰ। ਇਹ ਘੜੀ ਟੁੱਟ ਜੇ, ਇਹਦਾ ਸਟ੍ਰੈਪ ਟੁੱਟ ਜੇ, ਇਹਨੂੰ ਕੋਈ ਪ੍ਰੋਬਲਮ ਹੋ ਜੇ, ਮੈਨੂੰ 28 ਯੂਰੋ ਨਹੀਂ ਚੁੱਭਦੇ, ਰਾਈਟ? ਤੁਹਾਨੂੰ ਵੀ ਨਹੀਂ ਚੁੱਭਣਗੇ, ਹਨਾ? ਤੁਸੀਂ ਕਹੋਗੇ ਯਾਰ ਗਵਾਚ ਗਈ, ਕੁਛ ਨਹੀਂ ਹੁੰਦਾ, 28 ਯੂਰੋ ਦੀ ਸੀ। ਬਟ ਹੁਣ ਤੁਹਾਨੂੰ ਮੈਂ ਕੁਛ ਨਾ ਟੇਬਲ ਦਿਖਾਣਾ, ਤੁਹਾਡੇ ਹੋਸ਼ ਉੱਡਣਗੇ, ਤੁਹਾਡੀ ਨੀਂਦਾਂ ਤਬਾਹ ਹੋ ਸਕਦੀਆਂ, ਠੀਕ ਹੈ। ਚੈਨਲ ਸਬਸਕ੍ਰਾਈਬ ਕਰ ਲਿਓ, ਕੋਈ ਕੰਟੈਂਟ ਬਹੁਤ ਮੁਸ਼ਕਿਲ ਬਣਦਾ, ਠੀਕ ਹੈ ਜੀ। ਸੋ depreciation ਦਾ ਮਤਲਬ ਕੀ ਹੈਗਾ? ਦੁਬਾਰਾ ਇੱਕ ਡਾਊਨਫਾਲ ਆਉਣਾ। ਹੁਣ ਜਿਹੜੇ ਆਈਫੋਨ ਦੇ ਪ੍ਰੇਮੀ ਹੈਗੇ ਆ, ਆਈਫੋਨ ਯੂਜ਼ਰਸ ਹੈਗੇ ਆ, ਆਹ ਦੇਖੋ ਜੀ, ਮੈਂ ਥੋੜਾ ਵੱਡਾ ਕਰ ਦਿੰਦਾ ਤਾਂ ਕਿ ਤੁਹਾਨੂੰ ਈਜ਼ੀਲੀ ਅੰਡਰਸਟੈਂਡ ਲੱਭ ਜਵੇ ਇਹ ਚੰਗੀ ਤਰ੍ਹਾਂ। ਆਹ ਦੇਖੋ, so investment in iPhone 16 plus smartwatch series 10। ਹੁਣ ਤੁਸੀਂ ਜੇ ਐਪਲ ਦਾ iphone 16 Pro Max ਖਰੀਦਿਆ 2024 ਦੇ ਵਿੱਚ, ਪਲੱਸ ਤੁਸੀਂ ਨਾਲ ਖਰੀਦੀ smartwatch ਸੀਰੀਜ਼ 10, ਤੁਹਾਨੂੰ ਇਨੀਸ਼ੀਅਲ ਕਾਸਟ ਕਿੰਨੀ ਪੈਂਦੀ ਹੈ? ਤਕਰੀਬਨ 1500 ਯੂਰੋ ਦਾ ਆਈਫੋਨ ਹੈਗਾ ਆ ਤੇ ਤਕਰੀਬਨ 600 ਯੂਰੋ ਦੀ ਹੈਗੀ smartwatch, ਠੀਕ ਹੈ, 600 ਯੂਰੋ ਦੀ smartwatch. ਮੰਥਲੀ EMI ਕੀ ਬਣਦੀ ਆ? ਤਕਰੀਬਨ 63 ਯੂਰੋ ਇਹਦੀ ਹੈਗੀ ਮੰਥਲੀ EMI cost, plus 25 euro ਹੈਗੀ ਆ smartwatch ਦੀ ਮੰਥਲੀ EMI cost. ਕੋਈ ਚੁੱਭਦੀ ਨਹੀਂ ਸਟੂਡੈਂਟ ਨੂੰ, ਠੀਕ ਹੈ। ਜਿਹੜਾ ਸਟੂਡੈਂਟ ਮਿਨੀ ਜੌਬ ਵੀ ਕਰ ਰਿਹਾ ਨਾ ਐਜ਼ ਅ ਫਰੈਸ਼ਰ, ਨਹੀਂ ਚੁੱਭਦੀ ਪ੍ਰਾਈਸ। 1500 ਦਾ ਆਈਫੋਨ ਹੈਗਾ, 2 ਸਾਲ 'ਚ ਤੁਸੀਂ ਇਹਦੇ 63 ਯੂਰੋ ਦੇ ਰਹੇ ਹੋ, ਤੁਹਾਨੂੰ ਨਹੀਂ ਚੁੱਭਦਾ। ਬਟ ਉਸੇ ਸਾਈਟ ਤੇ ਤੁਸੀਂ 25 ਯੂਰੋ ਪਰ ਮੰਥ ਦੇ ਰਹੇ ਹੋ 2 ਸਾਲ ਵਾਸਤੇ, 600 ਯੂਰੋ ਨਹੀਂ ਚੁੱਭਦਾ। ਪਰ ਤੁਹਾਨੂੰ ਪਤਾ ਤੁਸੀਂ ਓਵਰਆਲ ਕੀਮਤ ਕਿੰਨੀ ਚੁਕਾ ਰਹੇ ਹੋ 2 ਸਾਲ 'ਚ? You are paying at least 2100 euro, 2100 euro ਤੁਸੀਂ ਇੱਕ ਆਈਫੋਨ ਤੇ ਇੱਕ smartwatch ਨੂੰ ਪੇ ਕਰਨੇ ਆ, ਠੀਕ ਹੈ, ਕੰਪਨੀ ਨੂੰ ਪੇ ਕਰਨੇ ਆ, ਰਾਈਟ? ਹੁਣ ਧਿਆਨ ਨਾਲ ਦੇਖਿਓ ਯਾਰ, ਚੁੱਭਦੇ ਤੇ ਹੈ ਨਹੀਂ ਸਾਨੂੰ, ਮੰਥਲੀ EMI ਆ। ਹੁਣ ਚੁੱਭਦਾ ਤੇ ਸਾਨੂੰ ਆ ਵੀ ਨਹੀਂ ਹੈਗਾ, ਇਹਦਾ 1.5 ਯੂਰੋ ਜਾ ਰਿਹਾ, 1.5 ਯੂਰੋ ਸਿਰਫ ਇਹਦਾ ਮਹੀਨੇ ਦਾ ਜਾ ਰਿਹਾ ਤਕਰੀਬਨ, ਚੁੱਭਦਾ ਤੇ ਆ ਵੀ ਨਹੀਂ ਪਿਆ ਸਾਨੂੰ, ਹਨਾ? 1 ਯੂਰੋ 50 60 ਸੈਂਟ ਨਹੀਂ ਚੁੱਭਦੇ ਪਏ, ਹਨਾ? ਬਟ ਹੁਣ ਤੁਸੀਂ 2100 ਯੂਰੋ ਤੁਸੀਂ 2 ਸਾਲ ਚ ਕੰਪਨੀ ਨੂੰ ਦੇ ਤੇ, ਇੱਕ ਕੰਪਨੀ ਨੂੰ ਤੁਸੀਂ ਦੇ ਤੇ, ਠੀਕ ਹੈ। You have given €2100 to Apple company for iPhone 16 Pro Max and for Apple Watch Series 10. But wait, let's go to the next slide. ਅਗਲੀ ਸਲਾਈਡ ਵੱਲ ਚੱਲਦੇ ਹਾਂ। ਆਹ ਦੇਖੋ ਜੀ, ਹੁਣ ਜਦ ਮੈਂ ਤੁਹਾਨੂੰ ਵਰਡ ਸਿਖਾ ਰਿਹਾ ਸੀ depreciation, ਆਹ ਦੇਖੋ depreciation ਦਾ ਮਤਲਬ ਕੀ ਹੁੰਦਾ, ਇਹਨੂੰ ਹਾਈਲਾਈਟ ਕਰ ਦਿੰਦੇ ਆ। ਆਹ ਲਓ ਜੀ, depreciation ਇਹਦਾ ਮਤਲਬ ਹੁੰਦਾ ਕਿ ਜਿਹੜੀ ਵੈਲਿਊ ਹੈਗੀ ਉਹਦੀ ਡਾਊਨਫਾਲ ਕਿੰਨਾ ਆਉਂਦਾ। Depreciation ਐਪਲ ਦੀ ਸਿੱਧੀ 50% ਡਾਊਨਫਾਲ ਤੇ ਆ ਰਹੀ ਆ, ਠੀਕ ਹੈ। ਤੁਸੀਂ ਸਿੰਪਲੀ ਜੇ ਤੁਸੀਂ ਆਪਣਾ ਆਈਫੋਨ ਜਾਂ ਫਿਰ ਤੁਸੀਂ ਆਪਣੀ smartwatch ਕੰਪਨੀ ਨੂੰ ਵਾਪਸ ਦਿੰਦੇ ਹੋ, ਤੁਸੀਂ ਉਹਨਾਂ ਕੋਲ ਲੇਟੈਸਟ ਪ੍ਰੋਡਕਟ ਖਰੀਦਣਾ ਆ, 50% ਡਾਊਨਫਾਲ ਆ ਰਿਹਾ 2 ਸਾਲਾਂ ਬਾਅਦ। ਤੁਸੀਂ ਬਹੁਤ ਕੇਅਰ ਕੀਤੀ ਪ੍ਰੋਡਕਟ ਦੀ, ਸਕ੍ਰੈਚ ਵੀ ਹੈ ਨਹੀਂ, ਪਰ ਫਿਰ ਵੀ ਡਾਊਨਫਾਲ ਕਿਉਂ? ਠੀਕ ਹੈ, ਇਹ ਹੁੰਦੀ depreciation ਕਾਸਟ। ਇਨੀਸ਼ੀਅਲ ਵੈਲਿਊ ਕਿੰਨੀ ਸੀ? 1500 ਯੂਰੋ। ਡੈਪਰੀਸ਼ੀਏਟਡ ਵੈਲਿਊ ਕਿੰਨੀ ਹੋ ਗਈ? 750 ਯੂਰੋ।
And depreciation percentage 50% and up to €750 you have got depreciation. Same for the smartwatch series, 600, you have paid 600, depreciated value 300, same up to 50%, ਠੀਕ ਹੈ। Total cost 2100 for both products. 2100 ਰੁਪਈਆ ਤੁਸੀਂ, 2100 ਯੂਰੋ ਤੁਸੀਂ ਦੋਨੋਂ ਪ੍ਰੋਡਕਟਸ ਵਾਸਤੇ ਦਿੱਤੇ, ਡੈਪਰੀਸ਼ੀਏਟਡ ਵੈਲਿਊ ਸਿੱਧੀ 50% ਐਂਡ you lost 1050, ਠੀਕ ਹੈ। ਤੁਸੀਂ ਗਵਾਤਿਆ, ਕਿੰਨਾ ਗਵਾਇਆ? 1050 ਯੂਰੋ। ਹੁਣ ਇਹ ਵੀਡੀਓ ਦਾ ਜਿਹੜਾ ਅੰਤ ਹੈਗਾ ਆ, ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਕਿਉਂ ਤੁਹਾਡੇ ਨਾਲ ਮੈਂ ਤੁਹਾਡੇ ਵਾਸਤੇ ਭਲਾ ਕਰਨਾ ਚਾਹੁੰਦਾ ਕਿ ਜੇ ਤੁਹਾਡੇ ਦਿਮਾਗ 'ਚ depreciation ਹੁਣ ਫਿੱਟ ਬਹਿ ਗਿਆ, ਮੇਰੇ ਦਿਮਾਗ 'ਚ ਤੇ ਫਿੱਟ ਬੈਠਾ ਆ, ਠੀਕ ਹੈ ਜੀ। ਮੈਂ ਇਹ ਚੀਜ਼ਾਂ ਫਾਲਤੂ ਚੀਜ਼ਾਂ ਦੇ ਪੈਸੇ ਨਹੀਂ ਖਰਚ ਰਿਹਾ, ਮੈਂ ਸ਼ੋਅ ਆਫ ਨਹੀਂ ਕਰ ਰਿਹਾ ਕਿਸੇ ਨੂੰ। ਮੈਂ 20 ਰੁਪਿਆਂ ਦੀ ਘੜੀ 'ਚ ਖੁਸ਼ ਹੈਗਾ, 20 ਯੂਰੋ ਦੀ ਘੜੀ 'ਚ ਮੈਂ ਖੁਸ਼ ਹੈਗਾ ਐਂਡ ਮੈਂ ਇਨਵੈਸਟ ਕਰ ਰਿਹਾ ਇੱਥੇ, ਆਹੀ ਪੈਸਾ ਮੈਂ ਇਨਵੈਸਟ ਕਰ ਰਿਹਾ ਇੱਥੇ, ਠੀਕ ਹੈ ਜੀ। ਹੁਣ ਤੁਹਾਨੂੰ ਮੈਂ ਦਿਖਾਉਂਦਾ ਤਾਂ ਹਾਈਲਾਈਟ ਕਰਕੇ ਕਿ ਤੁਹਾਨੂੰ ਕੀ ਲੱਭ ਰਿਹਾ ਇਹਦੇ 'ਚ। ਤੁਹਾਡੇ ਕੋਲ ਇਨਵੈਸਟਮੈਂਟ ਵਾਸਤੇ ਤਿੰਨ ਆਪਸ਼ਨ ਮੈਂ ਦਿੰਦਾ ਤੁਹਾਨੂੰ ਐਜ਼ ਅ ਸਟੂਡੈਂਟ। ਤੁਸੀਂ ਗੋਲਡ, ਮਿਡ ਕੈਪ ਜਾਂ ਫਿਰ ਲਾਰਜ ਕੈਪ 'ਚ ਇਨਵੈਸਟ ਕਰ ਸਕਦੇ ਹੋ, ਠੀਕ ਹੈ ਜੀ। ਜੇਕਰ ਤੁਸੀਂ ਆਹੀ ਪੈਸਾ ਗੋਲਡ 'ਚ ਇਨਵੈਸਟ ਕਰ ਦਿੰਦੇ ਹੋ, ਠੀਕ ਹੈ, ਮੰਥਲੀ ਆਹੀ ਕਿਸ਼ਤਾਂ ਤੁਸੀਂ ਗੋਲਡ 'ਚ ਰੱਖ ਦਿੱਤੀਆਂ, 2100 ਤੁਸੀਂ 2 ਸਾਲ ਬਾਅਦ ਜੋ ਤੁਹਾਡਾ 2 ਸਾਲ ਦਾ ਟੋਟਲ ਕਿੰਨਾ ਜੁੜ ਗਿਆ? 2 years 24 months, €2100, 2100 euro 24 ਮਹੀਨਿਆਂ ਦਾ, 2 ਸਾਲ ਦਾ, ਠੀਕ ਹੈ। With annual return up to, gold ਤੁਹਾਨੂੰ ਦੇ ਰਿਹਾ 10%, ਮਿਡ ਕੈਪ ਫੰਡ ਤੁਹਾਨੂੰ ਦੇ ਰਿਹਾ up to 15% and large cap funds, they are paying you up to 12%, ਠੀਕ ਹੈ ਜੀ। What you are getting profit after, ਇਹ ਡਿਜੀਟਲ ਆ ਸਾਰਾ, everything is digital. Profit after 24 months €220 in gold, in mid cap funds up to €300 and up to large cap funds €264. ਇੱਕ ਰਾਉਂਡ ਫਿਗਰ ਕਰ ਲਓ, total round figure you are getting up to €2400 total amount. ਮਤਲਬ ਕਿ ਇੱਕ ਸਾਲ ਬਾਅਦ ਤੁਹਾਡੇ ਕੋਲ ਇੰਨਾ ਬਚਦਾ ਪਿਆ ਆ, ਠੀਕ ਆ। ਹੁਣ ਤੁਸੀਂ ਸਟੂਡੈਂਟ ਹੈਗੇ ਹੋ, ਤੁਸੀਂ 200 ਯੂਰੋ ਵੀ ਜੇਕਰ ਇਹਨਾਂ ਫੰਡਸ ਦੇ ਵਿੱਚ ਇਨਵੈਸਟ ਕਰਦੇ ਹੋ ਨਾ, ਤੁਹਾਡੀ ਗੇਮ ਕਿੱਥੇ ਜਾਂਦੀ ਆ? ਇਹਦੇ ਤੁਸੀਂ ਸਿੰਪਲੀ 90 ਯੂਰੋ ਇਨਵੈਸਟ ਕੀਤਾ, ਤੁਸੀਂ 200 ਯੂਰੋ ਲਾਤਾ, ਤੁਹਾਡੇ ਕੋਲ ਗੇਮ ਕਿੱਥੇ ਪਹੁੰਚੀ? ਅਪ ਟੂ 5000। ਮਤਲਬ ਤੁਹਾਡੇ ਕੋਲ 2 ਸਾਲ ਬਾਅਦ 5000 ਦਾ ਸਿਕਿਉਰਿਟੀ ਗੈਪ ਹੋਊਗਾ। ਤੇ ਇੱਕ ਮੈਂ ਗੱਲ ਦੱਸ ਦਿੰਦਾ ਤੁਹਾਨੂੰ, ਜਰਮਨ 'ਚ ਰਹਿੰਦੇ ਪਏ ਆ, ਮੈਕਸਿਮਮ ਬੱਚੇ ਡਿਪਰੈਸ਼ਨ 'ਚ ਕਿਉਂ ਜਾਂਦੇ ਪਏ? ਕਿਉਂਕਿ ਉਹਨਾਂ ਕੋਲ ਫੰਡ ਨਹੀਂ ਹੋਣਗੇ ਫਿਊਚਰ 'ਚ, ਠੀਕ ਹੈ ਜੀ। ਜੇ ਤੁਹਾਡੇ ਕੋਲ ਫਿਊਚਰ 'ਚ ਫੰਡ ਹੈਗੇ ਆ, you are very lucky, ਤੁਸੀਂ ਬਹੁਤ ਕਿਸਮਤ ਵਾਲੇ ਹੈਗੇ ਹੋ ਕਿ ਤੁਹਾਡੇ ਕੋਲ ਕੁਝ ਫੰਡ ਹੈਗੇ ਆ, ਤੁਸੀਂ ਆਪਣਾ ਖਰਚਾ ਕੱਢ ਸਕਦੇ ਹੋ, ਤੁਸੀਂ ਇੱਥੇ ਰਹਿ ਸਕਦੇ ਹੋ, ਤੁਹਾਨੂੰ ਕੱਲ੍ਹ ਨੂੰ ਕੋਈ ਪ੍ਰੋਬਲਮ ਵੀ ਆਉਂਦੀ ਤਾਂ ਵੀ ਤੁਹਾਡੇ ਕੋਲ ਫੰਡ ਹੈਗੇ ਆ, ਠੀਕ ਹੈ ਜੀ। ਸੋ ਮੇਰਾ ਸੀਗਾ ਤੁਹਾਨੂੰ ਇੱਕ ਸਿੱਖਿਆ ਦੇਣੀ ਇਸ ਬੇਸ 'ਤੇ, ਤੁਹਾਨੂੰ ਇਹਦੇ ਵਾਸਤੇ ਇੱਕ ਲਰਨਿੰਗ ਦੇਣੀ ਕਿ ਤੁਸੀਂ depreciation ਦਾ ਮਤਲਬ ਸਮਝ ਕੇ ਤੁਸੀਂ ਪੈਸੇ ਖਰਚਣੇ ਆ, ਬਹੁਤ ਢੰਗ ਤਰੀਕੇ ਨਾਲ ਖਰਚੋ, ਠੀਕ ਹੈ ਜੀ। ਐਂਡ ਫਾਈਨਲੀ ਜੇ ਵੀਡੀਓ ਚੰਗੀ ਲੱਗੀ ਹੋਈ, ਚੈਨਲ ਸਬਸਕ੍ਰਾਈਬ ਕਰਿਓ, ਕੋਈ ਸਵਾਲ ਜਵਾਬ ਹੋਵੇ ਕਮੈਂਟ 'ਚ ਲਿਖ ਸਕਦੇ ਹੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।